ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਹਰਸ਼ਰਨ ਸਿੰਘ ਦੀ ਲਿਖੀ ਇਕਾਂਗੀ ਬਾਰੇ, ਇਕ ਵਿਚਾਰੀ ਮਾਂ, ਠੀਕ ਹੈ। ਇਹ ਜਿਹੜੀ ਇਕਾਂਗੀ ਹੈ, ਇਹ 1947 ਦੇ ਕੀ ਕਹਿੰਦੇ ਆ, ਜਿਹੜਾ ਦੁਖਾਂਤ ਸਾਡੇ ਵਾਪਰਿਆ, ਉਹਦੇ ਉੱਪਰ ਆਧਾਰਿਤ ਹੈ ਕਿ ਕਿੱਦਾਂ ਜਿਹੜੀਆਂ ਇੱਧਰੋਂ ਕੀ ਕਹਿੰਦੇ ਆ ਹਿੰਦੁਸਤਾਨ ਦੀਆਂ ਔਰਤਾਂ ਸੀਗੀਆਂ ਜਾਂ ਪਾਕਿਸਤਾਨ ਦੀਆਂ ਔਰਤਾਂ ਸੀਗੀਆਂ, ਜਿਹੜੀਆਂ ਪਾਕਿਸਤਾਨ ਜਿਹੜੀਆਂ ਕਹਿੰਦੇ ਮੁਸਲਿਮ ਧਰਮ ਨਾਲ ਸੰਬੰਧ ਰੱਖਦੀਆਂ ਸੀਗੀਆਂ, ਜਿਹੜੀਆਂ ਇੱਧਰ ਰਹਿ ਗਈਆਂ ਸੀਗੀਆਂ ਜਾਂ ਜਿਨ੍ਹਾਂ ਨੂੰ ਧੱਕੇ ਨਾਲ ਇੱਥੇ ਰੱਖ ਲਿਆ ਗਿਆ ਸੀਗਾ, ਠੀਕ ਹੈ, ਉਸ ਦੀ ਇਹਦੇ ਵਿੱਚ ਦਾਸਤਾਨ ਹੈ, ਠੀਕ ਹੈ। ਇਸ ਦੇ ਵਿੱਚ ਇੱਕ ਰਾਜੋ ਨਾਂ ਦੀ ਕੁੜੀ ਹੁੰਦੀ ਹੈ, ਜਿਹਦਾ ਨਾਂ ਕਿ ਰਜੀਆ ਹੁੰਦਾ ਹੈ, ਠੀਕ ਹੈ। ਉਹਨੂੰ ਜਦੋਂ ਆਹ ਵੰਡ ਹੁੰਦੀ ਹੈ 1947 ਦੀ, ਤਾਂ ਇੱਕ ਨੱਥਾ ਸਿੰਘ, ਠੀਕ ਹੈ, ਵੀ ਉਹਨੂੰ ਇੱਕ ਗੱਡੇ ਤੋਂ ਘੜੀਸ ਕੇ ਲੈ ਆਉਂਦਾ ਹੈ। ਤੇ ਉਹਦੇ ਜਿਹੜੇ ਦੋ ਪੁੱਤਰ ਹੁੰਦੇ ਨੇ, ਅਸਗਰ ਤੇ ਗਰੂਫ, ਠੀਕ ਆ, ਉਹ ਬਹੁਤ ਚੀਕਾਂ ਮਾਰਦੇ ਆ ਕਿਉਂਕਿ ਛੋਟੇ ਛੋਟੇ ਹੁੰਦੇ ਆ ਉਹ, ਠੀਕ ਆ, ਉਹ ਅੰਮੀ ਅੰਮੀ ਪੁਕਾਰਦੇ ਆ। ਤੇ ਜਿਹੜੀ ਰਾਜੋ ਹੁੰਦੀ ਆ, ਉਹ ਬਹੁਤ ਮਿੰਨਤਾਂ ਕਰਦੀ ਆ ਨੱਥਾ ਸਿੰਘ ਦੀ, ਵੀ ਜਿਹੜੇ ਵੀ ਉਹਦਾ ਬਾਪ ਆ ਜਿਹੜਾ ਉਹਨਾਂ ਦਾ, ਜੋ ਪਹਿਲਾਂ ਹੀ ਮਰ ਚੁੱਕਿਆ, ਠੀਕ ਹੈ, ਵੀ ਜੇ ਇਹ ਵੀ ਤੂੰ ਮੈਨੂੰ ਲੈ ਗਿਆ, ਠੀਕ ਆ, ਵੀ ਇਹ ਤਾਂ ਫਿਰ ਵਿਚਾਰੇ ਮਰ ਜਾਣਗੇ, ਠੀਕ ਆ। ਪਰ ਨੱਥਾ ਸਿੰਘ ਦੇ ਸਿਰ ਦੇ ਉੱਤੇ ਖੂਨ ਸਵਾਰ ਹੁੰਦਾ, ਠੀਕ ਹੈ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਉਹ ਉਹਨੂੰ ਆਪਣੇ ਘਰ ਲੈ ਆਉਂਦਾ ਤੇ ਉਹਦੇ ਘਰ ਆਏ ਦੇ ਕਹਿੰਦੇ ਆ, ਉਦੋਂ ਬਾਅਦ ਉਹਦੇ ਦੋ ਬੱਚੇ ਹੁੰਦੇ ਆ, ਉਹ ਵੀ ਦੋ ਬੇਟੇ ਹੁੰਦੇ ਆ, ਧਰਮਾ ਤੇ ਵੀਰਾ। ਇਹ ਚਲੋ ਸਮਾਂ ਬੀਤਦਾ ਜਾਂਦਾ ਹੈ, ਉਹ ਕੋਈ ਇਹੋ ਜਿਹਾ ਦਿਨ ਨਹੀਂ ਹੁੰਦਾ ਜਿੱਦਣ ਉਹ ਆਪਣੇ ਦੂਜੇ ਪੁੱਤਰਾਂ ਨੂੰ ਕੀ ਕਹਿੰਦੇ ਆ ਯਾਦ ਨਾ ਕਰੇ, ਠੀਕ ਹੈ। ਪਰ ਜਦ ਯਾਦ ਕਰਦੀ ਆ, ਉਹ ਰੋਂਦੀ ਆ, ਤਾਂ ਨੱਥਾ ਸਿੰਘ ਨੂੰ ਇਸ ਚੀਜ਼ ਦੇ ਉੱਤੇ ਗੁੱਸਾ ਆਉਂਦਾ ਹੈ। ਉਹ ਮਾੜਾ ਚੰਗਾ ਵੀ ਬੋਲਦਾ, ਉਹ ਉਹਨੂੰ ਇਹ ਵੀ ਕਹਿੰਦਾ ਵੀ ਜੇ ਕਿਤੇ ਅੱਜ ਵੀ ਸਰਕਾਰ ਉਹਨਾਂ ਨੂੰ ਲੈਣ ਆਵੇ ਤਾਂ ਉਹ ਸਾਨੂੰ ਛੱਡ ਕੇ ਚਲੀ ਜਾਵੇਗੀ, ਠੀਕ ਹੈ, ਵੀ ਉਹ ਪਾਕਿਸਤਾਨ ਚਲੀ ਜਾਵੇਗੀ। ਪਰ ਜਿਹੜੀ ਕੀ ਕਹਿੰਦੇ ਆ ਆਪਣਾ ਰਜੀਆ, ਰਾਜੋ, ਉਹ ਕਹਿੰਦੀ ਆ ਵੀ ਨਹੀਂ, ਵੀ ਮੈਂ ਨਹੀਂ ਜਾਣਾ, ਠੀਕ ਹੈ। ਉਹਨੂੰ ਅੰਮ੍ਰਿਤ ਛਕਾ ਦਿੰਦਾ, ਠੀਕ ਹੈ। ਚਲੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤੇ ਜਿਹੜੀ ਉਹਦੀ ਬੇਬੇ ਹੁੰਦੀ ਆ ਨੱਥਾ ਸਿੰਘ ਦੀ, ਉਹ ਕਹਿੰਦੀ ਆ ਉਹਨੂੰ, ਆਪਣੇ ਮੁੰਡੇ ਨੂੰ, ਕਿ ਤੇਰੀ ਪਹਿਲਾਂ ਵਾਲੀ ਜਿਹੜੀ ਘਰ ਵਾਲੀ ਆ, ਉਹ ਮਰ ਚੁੱਕੀ ਆ, ਠੀਕ ਆ, ਦੂਜੀ ਤੈਨੂੰ ਕਿਸੇ ਨੇ ਦਿੱਤੀ ਨਹੀਂ ਹੈਗੀ, ਵੀ ਜੇ ਇਹ ਵੀ ਚਲੇ ਗਈ ਤਾਂ ਬਹੁਤ ਔਖਾ ਹੋ ਜਾਊਗਾ, ਵੀ ਇਹਨੂੰ ਡਰਾਵਾ ਦੇ, ਠੀਕ ਹੈ, ਵੀ ਮਾਰਨ ਦਾ ਡਰਾਵਾ ਦੇ। ਤਾਂ ਉਹ ਕਹਿੰਦਾ ਵੀ ਜੇ ਤੂੰ ਏਦਾਂ ਦੀ ਗੱਲ ਕਰੀ ਤਾਂ ਤੇਰੀ ਮੈਂ ਲੱਤਾਂ ਵੱਢ ਦੂੰਗਾ, ਠੀਕ ਹੈ। ਤਾਂ ਉਹਦੀ ਬੇਬੇ ਵੀ ਡਰਾਉਂਦੀ ਆ ਵੀ ਬਥੇਰੀਆਂ ਫਸਾਦਾਂ ਜਿਹੜੇ ਜਦ ਆਹ ਹੋਇਆ ਵਾਪਰਿਆ ਕਾਂਡ, ਵੀ ਉਦੋਂ ਬਹੁਤ ਔਰਤਾਂ ਵੱਢੀਆਂ ਟੁੱਕੀਆਂ ਗਈਆਂ, ਠੀਕ ਹੈ, ਵੀ ਉਹ ਏਦਾਂ ਦੀਆਂ ਗੱਲਾਂ ਨਾ ਕਰੇ। ਤੇ ਉਹ ਫਿਰ ਆ ਕੇ ਪੁੱਛਦੀ ਆ ਵੀ ਜਿਹੜੇ ਬੱਚੇ ਨੇ ਵੀ ਉਹ ਘਰੇ ਆ ਗਏ? ਤਾਂ ਉਹ ਕਹਿੰਦੀ ਆ ਵੀ ਨਹੀਂ, ਹਜੇ ਆਏ ਨਹੀਂ। ਇੰਨੇ ਨੂੰ ਜਿਹੜਾ ਵੀਰਾ ਉਹ ਭੱਜਿਆ ਭੱਜਿਆ ਆਉਂਦਾ, ਗੇਟ ਦੀ ਚੁਗਾਠ ਨਾਲ ਵੱਜ ਕੇ ਗਿਰਦਾ, ਠੀਕ ਹੈ, ਉਹਦੇ ਸੱਟ ਵੱਜਦੀ ਹੈ, ਠੀਕ ਹੈ। ਤਾਂ ਸਾਰਾ ਟੱਬਰ ਉਹਨੂੰ ਚੱਕਣ ਲਈ ਪੈ ਜਾਂਦਾ ਵੀ ਹਾਂ, ਦੇਖੀਏ ਕੀ ਹੋ ਗਿਆ, ਕੀ ਹੋ ਗਿਆ। ਤਾਂ ਉਹ ਜਿਹੜੀ ਉਹਦੀ ਬੇਬੇ ਆ, ਕੀ ਕਹਿੰਦੇ ਆ, ਨੱਥਾ ਸਿੰਘ ਦੀ, ਉਹ ਬੋਲਦੀ ਆ ਵੀ ਤੁਸੀਂ ਘਰ 'ਚ ਕਲੇਸ਼ ਪਾਇਆ, ਠੀਕ ਹੈ, ਇਹਦੇ ਕਰਕੇ ਆਹ ਸਭ ਕੁਝ ਹੋਇਆ ਵੀ ਮੁੰਡੇ ਸੱਟ ਵੱਜੀ, ਠੀਕ ਹੈ। ਤਾਂ ਉਹ ਦੱਸਦਾ, ਜਿਹੜਾ ਵੀਰਾ ਉਹ ਦੱਸਦਾ ਵੀ ਜਿਹੜਾ ਧਰਮਾ ਹੈ, ਠੀਕ ਹੈ, ਉਹ ਪੁਲਿਸ ਵਾਲਿਆਂ ਦੀ ਮੋਟਰ ਦੇ ਉੱਤੇ ਚੜ੍ਹ ਕੇ ਵੀ ਥਾਣੇ ਵੱਲ ਨੂੰ ਗਿਆ, ਠੀਕ ਹੈ। ਇਹ ਗੱਲ ਸੁਣ ਕੇ ਕੀ ਕਹਿੰਦੇ ਆ, ਉਹ ਹਜੇ ਤਾਂ ਉਹ ਚੱਕੀ ਹੁੰਦੀ ਆ, ਉਹਨੇ ਗੰਡਾਸੀ ਚੱਕੀ ਹੁੰਦੀ ਆ ਵੀ ਉਹ ਚੁਗਾਠ ਵੱਢਣੀ ਹੈ, ਠੀਕ ਆ। ਉਹ ਚੁਗਾਠ ਤੇ ਨੱਥਾ ਸਿੰਘ ਨੇ ਉਹ ਗੰਡਾਸੀ ਛੱਡ ਕੇ, ਉਹ ਇਹਦੀ ਬੇਬੇ ਕਹਿੰਦੀ ਹੈ, ਪਹਿਲਾਂ ਜਾ ਕੇ ਦੇਖ ਕੇ ਆ, ਠੀਕ ਹੈ, ਵੀ ਉਹ ਕਿੱਥੇ ਹੈ। ਤੇ ਉਹਦੀ ਜਿਹੜੀ ਬੇਬੇ ਆ ਨੱਥਾ ਸਿੰਘ ਦੀ, ਉਹ ਸੁੱਖਦੀ ਆ ਵੀ ਜੇ ਮੇਰਾ ਪੋਤਾ ਸੁੱਖੀ ਸਾਂਦੀ ਘਰੇ ਆ ਜੇ ਤਾਂ ਮੈਂ ਪ੍ਰਸ਼ਾਦ ਚੜ੍ਹਾ ਕੇ ਆਉਂਗੀ, ਠੀਕ ਹੈ। ਚਲੋ, ਇੰਨੇ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਪੁਲਿਸ ਆ ਉਹ ਪਿੰਡ ਦੇ ਵਿੱਚ ਆ ਜਾਂਦੀ ਹੈ ਜੀ, ਠੀਕ ਹੈ। ਤਾਂ ਜਿਹੜਾ ਉਹ ਵੀਰਾ ਹੈ, ਠੀਕ ਹੈ, ਉਹਨੂੰ ਉਹ ਲੈ ਆਉਂਦੇ ਨੇ, ਕਿਉਂਕਿ ਉਹ ਜਿਹੜੀ ਉਹ ਮੋਟਰ ਹੁੰਦੀ ਹੈ, ਜਿਹੜੀ ਉਹ ਕਹਿੰਦੇ ਗੱਡੀ ਹੁੰਦੀ ਹੈ ਉਹਨਾਂ ਦੀ, ਉਹ ਸ਼ਿਵ ਸਿੰਘ ਦੇ ਘਰੇ ਖੜੀ ਹੁੰਦੀ। ਸ਼ਿਵ ਸਿੰਘ ਇੱਕ ਪਾਤਰ ਹੈ ਇਹਦੇ ਵਿੱਚ, ਉਹ ਪੁਲਿਸ ਦਾ ਟਾਊਟ ਕਿਹਾ ਜਾਂਦਾ ਵੀ ਜਿਹੜਾ ਪੁਲਿਸ ਨੂੰ ਜਾ ਕੇ ਗੱਲਾਂ ਦੱਸਦਾ ਹੈ, ਠੀਕ ਹੈ। ਉਹ ਘਰੇ ਆ ਜਾਂਦਾ ਇਹਨਾਂ ਦੇ, ਤਾਂ ਜਿਹੜੀ ਉਹ ਬੇਬੇ ਆ, ਠੀਕ ਹੈ, ਉਹਨੂੰ ਆ ਕੇ ਕਹਿੰਦਾ ਵੀ ਇਹਨੂੰ ਵੀ ਪੁਲਿਸ ਵਾਲੇ ਲੈਣ ਆਏ ਨੇ, ਠੀਕ ਹੈ। ਤਾਂ ਜਿਹੜੀ ਬੇਬੇ ਆ ਉਹਨੂੰ ਮਾੜਾ ਚੰਗਾ ਬੋਲਦੀ ਆ ਵੀ ਤੂੰ ਹੀ ਸੂਹ ਦਿੱਤੀ ਹੋਊਗੀ, ਠੀਕ ਹੈ, ਵੀ ਤਾਂ ਹੀ ਦੱਸਿਆ ਹੋਊਗਾ। ਤਾਂ ਉਹ ਕਹਿੰਦੀ ਆ, ਸ਼ਿਵ ਸਿੰਘ ਕਹਿੰਦਾ ਵੀ ਮੈਂ ਇਹਦੇ ਵਿੱਚ ਕੁਛ ਨਹੀਂ ਕੀਤਾ, ਵੀ ਸਰਕਾਰ ਵੱਲੋਂ ਆਏ ਨੇ ਇਹ, ਠੀਕ ਹੈ, ਵੀ ਪਾਕਿਸਤਾਨ ਦੀਆਂ ਜਿਹੜੀਆਂ ਔਰਤਾਂ ਜਿਹੜੀਆਂ ਇੱਥੇ ਰਹਿ ਗਈਆਂ ਸੀਗੀਆਂ, ਉਹਨਾਂ ਨੂੰ ਲੈਣ ਆਏ ਨੇ ਇਹ, ਠੀਕ ਹੈ। ਚਲੋ ਫਿਰ ਉਹ ਤੋਂ ਬਾਅਦ ਉਹ ਮੌਕਾ ਵਿਚਾਰਦੀ ਹੈ ਤਾਂ ਉਹਨੂੰ ਕਹਿੰਦੀ ਹੈ ਮੇਰੀ ਗੱਲਾਂ ਦਾ ਗੁੱਸਾ ਨਾ ਕਰੇ, ਠੀਕ ਹੈ। ਚਲੋ ਇੰਨੇ ਨੂੰ ਜੀ ਪੁਲਿਸ ਅੰਦਰ ਐਂਟਰ ਹੁੰਦੀ ਹੈ, ਠੀਕ ਹੈ, ਧਰਮਾ ਵੀਰਾ ਵੀ ਆ ਜਾਂਦੇ ਨੇ, ਇਹ ਤੋਂ ਬਾਅਦ ਪੁਲਿਸ ਆਉਂਦੀ ਹੈ ਤੇ ਪੁਲਿਸ ਦੇ ਵਿੱਚ ਇੱਕ ਹੁੰਦਾ ਜੀ ਉਹਦਾ ਕੀ ਨਾ ਜਮਾਲ ਹੁੰਦਾ ਨਾਂ ਉਹਦਾ, ਠੀਕ ਹੈ। ਉਹ ਜਿਹੜੀ ਰਾਜੋ ਹੁੰਦੀ ਆ ਰਜੀਆ, ਠੀਕ ਹੈ, ਉਹਦਾ ਮਾਸੀ ਦਾ ਮੁੰਡਾ ਹੁੰਦਾ ਉਹ। ਜਦੋਂ ਉਹ ਅੰਦਰ ਐਂਟਰ ਕਰਦਾ ਤਾਂ ਉਹ ਰਾਜੋ ਨੂੰ ਦੇਖ ਲੈਂਦਾ, ਰਾਜੋ ਉਹਨੂੰ ਦੇਖ ਲੈਂਦੀ ਹੈ, ਤਾਂ ਉਹ ਇੱਕ ਦੂਜੇ ਨੂੰ ਮਿਲ ਕੇ ਬਹੁਤ ਰੋਂਦੇ ਨੇ, ਠੀਕ ਹੈ। ਤਾਂ ਰੋਂਦੇ ਨੇ ਤਾਂ ਕੀ ਕਹਿੰਦੇ ਆ, ਤਾਂ ਉਹ ਉਹਨੂੰ ਕਹਿੰਦਾ ਵੀ ਹੁਣ ਤੂੰ ਚੱਲ ਮੇਰੇ ਨਾਲ, ਠੀਕ ਹੈ। ਜਦ ਉਹ ਜਾਣ ਦੀ ਗੱਲ ਕਰਦਾ, ਧਰਮਾ ਤੇ ਵੀਰਾ ਰੋਣ ਲੱਗ ਜਾਂਦੇ ਆ, ਠੀਕ ਹੈ। ਤਾਂ ਉਹ ਕਹਿੰਦੀ ਹੈ ਵੀ ਕੀ ਆਪਾਂ ਇਹਨਾਂ ਨੂੰ ਨਾਲ ਲੈ ਕੇ ਜਾ ਸਕਦੇ ਹਾਂ? ਉਹ ਕਹਿੰਦਾ ਵੀ ਤੂੰ ਇਹਨਾਂ ਨੂੰ ਇਹਨਾਂ ਦੇ ਪਿਓ ਦੀ ਮਰਜ਼ੀ ਤੋਂ ਬਗੈਰ ਨਹੀਂ ਲੈ ਕੇ ਜਾ ਸਕਦੀ। ਤਾਂ ਪਿਓ ਕਹਿੰਦਾ ਮੈਂ ਭੇਜਣੇ ਨਹੀਂ ਹੈਗੇ। ਤਾਂ ਚਲੋ ਇਹ ਲੜਾਈ ਚੱਲਦੀ ਹੈ, ਠੀਕ ਹੈ। ਤਾਂ ਉਹ ਪੁੱਛਦੀ ਹੈ ਦੂਜੇ ਬਾਰੇ ਵੀ ਜਿਹੜੇ ਉਹ ਮੇਰੇ ਦੋ ਬੱਚੇ ਸੀਗੇ ਅਸਗਰ ਤੇ ਗਰੂਪ, ਉਹ ਕਹਿੰਦਾ ਵੀ ਹਾਂ ਵੀ ਇੱਥੋਂ ਕੈਂਪਾਂ 'ਚ ਪਹੁੰਚ ਗਏ ਸੀਗੇ, ਕੈਂਪਾਂ ਦੇ ਵਿੱਚ ਉਹਦੀ ਆ ਕੇ ਮੇਰੇ ਨਾਲ ਮੁਲਾਕਾਤ ਹੋਈ ਵੀ ਉਹ ਘਰੇ ਨੇ, ਠੀਕ ਹੈ, ਵੀ ਪਰ ਉਹ ਉਹਨਾਂ ਦੀ ਪਰਵਰਿਸ਼ ਤਾਂ ਬਹੁਤ ਵਧੀਆ ਕੀਤੀ ਆ, ਪਰ ਕੀ ਕਹਿੰਦੇ ਆ ਵੀ ਉਹ ਅੰਦਰੋਂ ਖੁਸ਼ ਜਿਹੇ ਨਹੀਂ ਹੈਗੇ, ਵੀ ਨਿੰਮੋਝੂਣੇ ਜਿਹੇ ਰਹਿੰਦੇ ਆ ਥੋੜ੍ਹਾ ਜਿਹਾ, ਵੀ ਅੰਦਰੋਂ ਝੂਰੀ ਜਿਹੇ ਜਾਂਦੇ ਆ, ਠੀਕ ਹੈ, ਵੀ ਖੁਸ਼ ਨਹੀਂ ਹੈਗੇ, ਵੀ ਤੈਨੂੰ ਦੇਖ ਕੇ ਬਹੁਤ ਖੁਸ਼ ਹੋਣਗੇ। ਤੇ ਉਸ ਤੋਂ ਬਾਅਦ ਉਹ ਉਹਨੂੰ ਫੋਟੋ ਦਿੰਦਾ ਉਹਦੀ ਦੋਵੇਂ ਜਣਿਆਂ ਦੀ, ਠੀਕ ਹੈ। ਉਹ ਫੋਟੋ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਆ, ਉਹ ਆਪਣੇ ਸੀਨੇ ਨਾਲ ਲਾਉਂਦੀ ਹੈ, ਠੀਕ ਹੈ। ਤਾਂ ਉਹ ਕਹਿੰਦਾ ਵੀ ਚੱਲ ਵੀ ਇੱਥੋਂ ਚੱਲੀਏ, ਵੀ ਜਾ ਕੇ ਉੱਥੇ ਆਪਾਂ ਜਿਹੜੀ ਥਾਣੇ 'ਚ ਕਾਗਜ਼ੀ ਕਾਰਵਾਈ ਆ ਉਹ ਕਰਨੀ ਹੈ। ਇਹ ਗੱਲ ਸੁਣ ਕੇ ਜਿਹੜਾ ਉਹ ਹੁੰਦਾ ਦੋਵੇਂ ਜਵਾਕ ਹੁੰਦੇ ਉਹ ਚਿੰਬੜ ਜਾਂਦੇ ਨੇ। ਚਲੋ ਆਖਰਕਾਰ ਉਹ ਜਿਹੜੀ ਆ ਉਹ ਤੁਰਨ ਲੱਗਦੀ ਹੈ, ਠੀਕ ਹੈ, ਤੁਰਨ ਲੱਗਦੀ ਹੈ ਤਾਂ ਜਾਣ ਲੱਗਦੀ ਹੈ, ਤਾਂ ਜਿਹੜੇ ਦੋਵੇਂ ਬੱਚੇ ਹੁੰਦੇ ਨੇ ਉਹਨੂੰ ਨਹੀਂ ਛੱਡਦੇ, ਤਾਂ ਗੇਟ ਲੰਘਣ ਲੱਗਦੀ ਹੈ, ਤਾਂ ਇੱਕ ਵਾਰ ਦੁਬਾਰਾ ਪਿੱਛੇ ਮੁੜ ਕੇ ਆਪਣੇ ਜਵਾਕਾਂ ਕੰਨੀ ਮਿਲਣ ਆਉਂਦੀ ਹੈ, ਤਾਂ ਉਹ ਜਿਹੜੀ ਚੁਗਾਠ ਹੁੰਦੀ ਹੈ, ਠੀਕ ਹੈ, ਉਹਦੇ ਵਿੱਚ ਅੜ ਕੇ ਉਹ ਡਿੱਗ ਪੈਂਦੀ ਹੈ। ਡਿੱਗ ਪੈਂਦੀ ਹੈ ਤਾਂ ਜਿਹੜੀ ਉਹ ਫੋਟੋ ਸਿਰ ਵੱਜਦਾ ਵਾ ਥੱਲੇ, ਠੀਕ ਹੈ, ਉਹ ਮੂੰਹ ਭਰ ਗਿਰਦੀ ਹੈ, ਸਿਰ ਵੱਜਦਾ ਥੱਲੇ, ਤਾਂ ਉਹਦੀ ਕੀ ਕਹਿੰਦੇ ਆ ਔਨ the spot death ਹੋ ਜਾਂਦੀ ਆ ਤੇ ਜਿਹੜੀ ਉਹ ਤਸਵੀਰ ਹੁੰਦੀ ਆ ਉਹ ਖੂਨ ਨਾਲ ਲੱਥਪੱਥ ਹੋ ਜਾਂਦੀ ਆ ਜੀ। ਇੱਥੇ ਜਿਹੜੀ ਇਹ ਕੀ ਕਹਿੰਦੇ ਆ ਇਕਾਂਗੀ ਆ ਉਹ ਖਤਮ ਹੋ ਜਾਂਦੀ ਆ। ਜਲਦੀ ਮਿਲਦੇ ਆ ਜੀ ਕਿਸੇ ਹੋਰ ਕਹਾਣੀ ਦੇ ਵਿੱਚ। ਧੰਨਵਾਦ।